ਮੈਨੂੰ ਪੰਦਰਾਂ ਵੀਹ ਸਾਲ ਹੋ ਗਿਆ ਬਾਬਾ ਬੁੱਢਾ ਸਾਹਿਬ ਸੇਵਾ ਕਰਦੇ ਨੂੰ। ਸ਼ੁਰੂ ਉਧਰੋਂ ਤੁਰਿਆ ਮੈਂ, ਇੱਕ ਵਾਰੀ ਉਧਰੋਂ ਕਰਦਾ ਗਿਆ ਤੇ ਫਿਰ ਇਹ ਬਣਾਇਆ ਹੈ।
ਹਾਂਜੀ। ਹਾਂਜੀ।
ਤੇ ਇਸ ਤੋਂ ਬਾਅਦ ਵੀ ਜਿੱਥੋਂ ਮੇਰੀ ਰਹਿ ਜਾਂਦੀ ਆ ਸ਼ਾਮ ਨੂੰ, ਉੱਥੋਂ ਫਿਰ ਆਣ ਕੇ ਲੱਗ ਪਈਦਾ।
ਹਾਂਜੀ।
ਬੁੱਢਾ ਸਾਹਿਬ ਹੀ ਚਲਾਉਣ ਵਾਲਾ ਹੈ ਤੇ ਉਹ ਹੀ ਸੇਵਾ ਕਰਨ ਵਾਲਾ ਹੈ ਤੇ ਉਹ ਹੀ ਘਰ ਪਰਿਵਾਰ ਨੂੰ ਦੇਣ ਵਾਲਾ ਹੈ।
ਹਾਂਜੀ। ਜੀ।
Guru Granth Sahib ਤੋਂ ਜੋ ਮਿਲਣਾ, ਮਾੜੇ ਕੰਮਾਂ ਤੋਂ ਨਹੀਂ ਮਿਲਣਾ। ਮਾੜੀ ਸਾਡੀ ਪੀੜ੍ਹੀ ਜਿਹੜੀ ਆ ਉਹ ਬਿਲਕੁਲ ਖਰਾਬ ਹੁੰਦੀ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਸੇਵਾ ਜਿੰਨੀ ਕੀਤੀ ਜਾਵੇ ਉਨੀ ਥੋੜੀ ਹੁੰਦੀ ਹੈ, ਔਰ ਸੱਚੇ ਮਨ ਨਾਲ ਕੀਤੀ ਹੋਈ ਸੇਵਾ ਦੀ ਪਰਮਾਤਮਾ ਉਸ ਦੀ ਕਾਮਨਾ ਜਿਹੜੀ ਆ, ਮਨੋਕਾਮਨਾ ਹੁੰਦੀ ਆ, ਉਹਨੂੰ ਜ਼ਰੂਰ ਪੂਰੀ ਕਰਦਾ ਹੈ, ਔਰ ਸੱਚੇ ਦਿਲੋਂ ਕੀਤੀ ਗਈ ਸੇਵਾ ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆਉਂਦੀ ਹੈ। ਔਰ ਅੱਜ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਅ, ਜੋ ਜੋੜ ਮੇਲਾ ਅ, ਮਨਾਇਆ ਜਾ ਰਿਹਾ ਹੈ ਪੰਜ, ਛੇ, ਸੱਤ ਅਕਤੂਬਰ ਨੂੰ, ਉਸ ਦੌਰਾਨ ਇਹ ਇੱਥੇ ਤੁਹਾਨੂੰ ਅੱਜ ਇੱਕ ਅਜਿਹੀ ਸ਼ਖਸੀਅਤ ਨਾਲ, ਇਹੋ ਜਿਹੇ ਬਜ਼ੁਰਗ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀ ਉਮਰ ਕਰੀਬ ਪਚੱਤਰ ਸਾਲ ਦੱਸੀ ਜਾ ਰਹੀ ਹੈ, ਔਰ ਉਹ ਸੜਕਾਂ ਦੇ ਆਲੇ ਦੁਆਲੇ ਜਿਹੜੀ ਅ, ਜੜੀ ਬੂਟੀਆਂ ਜਾਂ ਘਾਹ ਫੂਸ ਉੱਗ ਜਾਂਦਾ ਹੈ, ਉਸ ਨੂੰ ਸਫਾਈ ਕਰਨ ਲਈ ਅ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅ, ਇ- ਇਸ ਬਜ਼ੁਰਗ ਅਵਸਥਾ ਵਿੱਚ ਸੇਵਾ ਨਿਭਾ ਰਹੇ ਹਨ। ਔਰ ਵੇਖਣ ਵਿੱਚ ਇਹ ਵੀ ਆਇਆ ਕਿ ਉਹਨਾਂ ਦੀ ਅ, ਉਹਨਾਂ ਕੋਲ ਪੈਰਾਂ ਵਿੱਚ ਜਿਹੜੀਆਂ ਚੱਪਲਾਂ ਵਾ ਉਹ ਵੀ ਵੱਖਰੇ ਵੱਖਰੇ ਰੰਗ ਦੀਆਂ ਪਾਈਆਂ ਗਈਆਂ, ਕਿ ਉਹ ਇੰਨੇ ਗਰੀਬ ਘਰ ਤੋਂ ਦੱਸੇ ਜਾ ਰਹੇ ਆ ਕਿ ਪਰ ਉਹਨਾਂ ਦੀ ਇਸ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਜਿਹੜੀ ਸੇਵਾ ਉਹਨਾਂ ਨੂੰ ਹੈ, ਉਹ ਉਹ ਕਿਉਂ ਔਰ ਕਿੰਨੇ ਸਮੇਂ ਤੋਂ ਕਰਦੇ ਪਏ, ਉਸ ਸੰਬੰਧੀ ਤੁਹਾਨੂੰ ਵਿਖਾਵਾਂਗੇ। ਆ ਤੁਸੀਂ ਵੇਖ ਸਕਦੇ ਜੇ ਸੜਕਾਂ ਨੂੰ ਐ ਚਮਚਮਾਂਦੀਆਂ ਕਰਕੇ, ਸਾਈਡਾਂ ਉਹਦੀਆਂ ਪੂਰੀਆਂ ਅ, ਸਾਫ਼ ਕਰਕੇ ਉਸ ਦੀ ਜਿਹੜੀ ਅ, ਉਹਨੂੰ ਇੱਕ ਜਗ੍ਹਾ ਤੇ ਇਕੱਠਾ ਕੀਤਾ ਜਾ ਰਿਹਾ, ਉਸ ਤੋਂ ਬਾਅਦ ਉਹਨੂੰ ਅ, ਇੱਕ ਜਗ੍ਹਾ ਤੇ ਰੱਖਿਆ ਜਾਵੇਗਾ। ਔਰ ਇਸ ਦੌਰਾਨ ਸਾਡੇ ਨਾਲ ਇਹ ਬਜ਼ੁਰਗ ਮੌਜੂਦ ਹਨ, ਇਹਨਾਂ ਨਾਲ ਹੀ ਗੱਲ ਕਰਾਂਗੇ। ਇਹ ਬਾਬਾ ਜੀ, ਸਤਿ ਸ਼੍ਰੀ ਅਕਾਲ, ਪਹਿਲਾਂ ਤੁਹਾਡਾ Jagbani ਚ ਸਵਾਗਤ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਅਹ, ਤੁਹਾਡਾ ਨਾਂ ਕੀ ਆ ਔਰ ਕਿੱਥੋਂ ਦੇ ਰਹਿਣ ਵਾਲੇ ਜੇ, ਔਰ ਜਿਹੜੀ ਸੇਵਾ ਇਹ ਤੁਸੀਂ ਕਰ ਰਹੇ ਜੇ ਇਹ ਕਿੱਥੇ ਔਰ ਕਿੰਨੇ ਸਮੇਂ ਤੋਂ ਕਰ ਰਹੇ ਜੇ? ਇੱਧਰ ਵੇਖੋ।
ਇਹ ਬਾਬਾ ਜੀ ਕਮ ਤੋਂ ਕਮ ਮੈਨੂੰ ਪੰਦਰਾਂ ਵੀਹ ਸਾਲ ਹੋ ਗਿਆ ਬਾਬਾ ਬੁੱਢਾ ਸਾਹਿਬ ਸੇਵਾ ਕਰਦੇ ਨੂੰ।
ਤੁਹਾਡਾ ਨਾਂ ਕੀ ਆ ਔਰ ਕਿੱਥੋਂ ਦੇ ਰਹਿਣ ਵਾਲੇ ਜੇ ਔਰ ਤੁਹਾਡੀ ਉਮਰ ਕਿੰਨੀ ਆ?
ਪਝੱਤਰ ਸਾਲ ਬਾਬਾ ਜੀ ਮੇਰੀ ਉਮਰ ਆ ਤੇ ਭਿੱਖੀ ਵੰਡ ਮੇਰਾ ਪਿੱਛ- ਪਰਿਵਾਰ ਆ। ਹਾਂਜੀ।
ਔਰ ਤੁਹਾਡੇ ਪਰਿਵਾਰ 'ਚ ਕੌਣ ਕੌਣ ਆ ਔਰ ਇਸ ਕੰਮ 'ਚ ਤੁਸੀਂ ਕਿੱਦਾਂ ਲਗਨ ਲਗਾਈ ਹੈ?
ਇਹ ਬਾਬਾ ਜੀ ਮੈਨੂੰ ਮਹਾਰਾਜ ਦਾ ਬਾਣਾ ਇੱਥੋਂ ਦਾ ਪਾਇਆ ਹੈ, ਇਹ ਘਰ ਦਾ, ਤੇ ਇੱਥੋਂ ਹੀ ਲੱਗਣ ਲੱਗੀ ਆ।
ਜੀ। ਜੀ।
ਹਾਂਜੀ।
ਔਰ ਇਹ ਕਿੱਥੋਂ ਤੁਸੀਂ ਸੇਵਾ ਸ਼ੁਰੂ ਕਰਦੇ ਸਵੇਰ ਤੋਂ? ਜਿਵੇਂ ਬੀੜ ਬਾਬਾ ਬੁੱਢਾ ਸਾਹਿਬ ਦਾ ਜਿਹੜਾ ਮੇਨ ਦਵਾਰ ਆ, ਗੇਟ ਹੈ ਸੜਕ ਦੇ ਉੱਤੋਂ, ਉੱਥੋਂ ਸ਼ੁਰੂ ਕਰਕੇ ਕਿੱਥੇ ਤੱਕ ਕਰਦੇ ਜੇ?
ਖਾਲਸਾ ਜੀ, ਸ਼ੁਰੂ ਉਧਰੋਂ ਤੁਰਿਆ ਮੈਂ, ਇੱਕ ਵਾਰੀ ਉਧਰੋਂ ਕਰਦਾ ਗਿਆ ਤੇ ਫਿਰ ਇਹ ਬਣਾਇਆ ਹੈ।
ਹਾਂਜੀ। ਹਾਂਜੀ।
ਤੇ ਇਸ ਤੋਂ ਬਾਅਦ ਵੀ ਜਿੱਥੋਂ ਮੇਰੀ ਰਹਿ ਜਾਂਦੀ ਆ ਸ਼ਾਮ ਨੂੰ, ਉੱਥੋਂ ਫਿਰ ਆਣ ਕੇ ਲੱਗ ਪਈਦਾ।
ਹਾਂਜੀ। ਇਹ ਕਿੰਨਾ ਕੁ ਪੈਂਡਾ ਹੋ ਜਾਂਦਾ ਤਕਰੀਬਨ ਕਿਲੋਮੀਟਰ ਕਿੰਨੇ ਕੁ ਹੋ ਜਾਂਦੇ ਅੰਦਾਜ਼ੇ ਨਾਲ, ਔਰ ਕਿੰਨੇ ਸਮੇਂ 'ਚ ਤੁਸੀਂ ਪੂਰਾ ਕਰਦੇ ਜੇ ਇਹਨੂੰ?
ਇਹ ਬਾਬਾ ਜੀ ਦੋ ਕਿਲੋਮੀਟਰ ਹੋਊਗਾ।
ਦੋ ਕਿਲੋਮੀਟਰ ਜਾਣ ਤੇ ਦੋ ਕਿਲੋਮੀਟਰ ਆਉਣ ਆ ਕਿ ਟੋਟਲ ਆ?
ਟੋਟਲ।
ਅੱਛਾ।
ਟੋਟਲ ਹੋਇਆ।
ਔਰ ਇਹ ਤੁਸੀਂ ਜਦੋਂ ਸਫਾਈ ਕਰਦੇ ਜੇ, ਤੁਸੀਂ ਮੈਂ ਵੇਖਿਆ ਵਾ ਵੀ ਤੁਸੀਂ ਬੜੇ ਗਰੀਬ ਘਰ ਤੋਂ ਲੱਗ ਰਹੇ ਜੇ ਮੈਨੂੰ, ਤੁਹਾਡੇ ਚੱਪਲਾਂ ਮੈਨੂੰ ਵੇਖ ਕੇ ਲੱਗ ਰਿਹਾ ਕਿ ਤੁਸੀਂ ਇੱਕ ਹੋਰ ਰੰਗ ਦੀ ਪਾਈ, ਇੱਕ ਹੋਰ ਰੰਗ ਦੀ ਪਾਈ ਆ।
ਹਾਂਜੀ। ਗਰੀਬ ਗਰੀਬ ਗਰੀਬ। ਬਾਬਾ ਜੀ, ਮੈਂ ਦਿਹਾੜੀ ਕਰਨ ਵਾਲਾ ਬੰਦਾ ਗਰੀਬ ਬਿਲਕੁਲ।
ਜੀ। ਹੂੰ ਤੇ ਇਸ ਉਮਰ ਵਿੱਚ ਤੁਸੀਂ ਦਿਹਾੜੀ ਵੀ ਕਰਦੇ ਜੇ ਔਰ ਸੇਵਾ ਕਰਦੇ ਜੇ, ਫਿਰ ਕਿਵੇਂ ਸਮਾਂ ਸੇਵਾ ਲਈ ਸਮਾਂ ਕਿਉਂ ਕੱਢਦੇ ਜੇ?
ਹਾਂਜੀ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਤੁਹਾਡਾ?
ਉਹ ਬਾਬਾ ਜੀ, ਬਾਬਾ ਬੁੱਢਾ ਸਾਹਿਬ ਹੀ ਚਲਾਉਣ ਵਾਲਾ ਹੈ ਤੇ ਉਹ ਹੀ ਸੇਵਾ ਕਰਨ ਵਾਲਾ ਹੈ ਤੇ ਉਹ ਹੀ ਘਰ ਪਰਿਵਾਰ ਨੂੰ ਦੇਣ ਵਾਲਾ ਹੈ।
ਹਾਂਜੀ। ਜੀ। ਬਾਬਾ ਬੁੱਢਾ ਸਾਹਿਬ ਨਾਲ ਤੁਹਾਨੂੰ ਇੰਨਾ ਜ਼ਿਆਦਾ ਲਗਾਓ ਆ, ਹਨਾ?
ਹਾਂਜੀ।
ਉਹਨਾਂ ਦੀਆਂ ਉਹਨਾਂ ਵੱਲੋਂ ਕਹਿੰਦੇ ਆ ਵੀ ਇਸ ਘਰ ਵਿੱਚ ਜਿਹੜਾ ਕੋਈ ਆਉਂਦਾ ਖਾਲੀ ਨਹੀਂ ਮੁੜਦਾ।
ਨਾ ਜੀ ਨਾ।
ਬੜੀ ਦੂਰੋਂ ਦੂਰੋਂ ਸੰਸਾਰ ਭਰ ਚੋਂ ਲੋਕ ਇੱਥੇ ਆਉਂਦੇ ਆ।
ਬੜੀ ਬੜੀ ਦੂਰੋਂ।
ਕੋਈ ਹਨਾ, ਕੋਈ ਆਪਣੇ ਔਲਾਦ ਵਾਸਤੇ ਮੰਗ ਕਰਦਾ, ਕੋਈ ਗੱਡੀ ਦੀ ਮੰਗ ਕਰਦਾ, ਕੋਈ ਨਵੀਂ ਗੱਡੀ ਲੈਂਦਾ ਵਾ, ਉਹ ਤਾਂ ਇੱਥੇ ਆਉਂਦਾ ਵਾ। ਉਹਦੇ ਸੰਬੰਧ 'ਚ ਸੰਗਤ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਬਾਬਾ ਜੀ, ਬੜੀ ਬੜੀ ਦੂਰੋਂ ਸੰਗਤ ਆਉਂਦੀ ਆ, ਜਿੱਥੋਂ ਪੁੱਤਰ ਪੁੱਤ ਦੀ ਦਾਤ ਵੀਹ ਵੀਹ ਸਾਲ ਨਹੀਂ ਨਾ ਮਿਲਦੀ, ਉਹ ਆਣ ਕੇ ਬਾਬਾ ਬੁੱਢਾ ਸਾਹਿਬ ਤੋਂ ਲੈਂਦੀ ਆ। ਗੰਡਾ ਗੰਡਾ ਚਾਰ ਤੋਂ ਬਾਬੇ ਨੇ ਮਿੱਸੇ ਪ੍ਰਸਾਦੇ ਤੋਂ ਨੇ ਪੁੱਤਰ ਦੀ ਦਾਤ ਬਖਸ਼ੀ ਆ।
ਇੱਧਰ ਦੇਖੋ। ਅੱਛਾ, ਤੇ ਇਹ ਤੁਸੀਂ ਤੁਹਾਡੀ ਇੰਨੀ ਉਮਰ ਹੋ ਗਈ ਆ, ਤੁਸੀਂ ਇਹ ਸੇਵਾ ਜਦੋਂ ਕਰਦੇ ਜੇ ਤੁਹਾਨੂੰ ਕੀ ਥਕਾਵਟ ਨਹੀਂ ਹੁੰਦੀ?
ਹਾਂਜੀ ਹਾਂਜੀ।
ਤੁਹਾਡਾ ਰਾਤ ਨੂੰ ਤੁਹਾਨੂੰ ਲੱਗਦਾ ਨਹੀਂ ਇਸ ਉਮਰ 'ਚ ਤੁਹਾਨੂੰ ਆਰਾਮ ਕਰਨਾ ਚਾਹੀਦਾ ਵਾ, ਤੁਸੀਂ ਪਰ ਫਿਰ ਵੀ ਇਸ ਲਗਨ 'ਚ ਲੱਗੇ?
ਉਹ ਫਿਰ ਹੋ ਸਕਦਾ ਬਾਬਾ ਜੀ, ਹੋ ਸਕਦਾ ਵੀ ਸ਼ਾਮ ਨੂੰ ਜਾ ਕੇ ਪਈ ਜਾ, ਕਮਰਾ ਇੱਥੇ ਹੈਗਾ। ਹਾਂਜੀ।
ਮਤਲਬ ਤੁਹਾਨੂੰ ਇਹ ਸੇਵਾ ਕਰਕੇ ਮਨ ਨੂੰ ਸਕੂਨ ਮਿਲਦਾ ਵਾ, ਜਾਂ ਤੁਸੀਂ ਨੌਜਵਾਨ ਪੀੜ੍ਹੀ ਨੂੰ ਜਾਂ ਜਾਂ ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ?
ਉਹ ਬਈ ਸੇ- ਆਪਾਂ ਦਾ ਸੇਵਾ ਜੀ ਫਲਿਆ ਫਾਲਿਆ, ਮਾੜੇ ਕੰਮਾਂ ਥੋੜਾ ਫਾਲਿਆ।
ਨੌਜਵਾਨ ਨੌਜਵਾਨ ਜਿਹੜੇ ਆ ਤੁਸੀਂ ਵੇਖ ਰਹੇ ਜੇ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਗਾਣੇ ਲਾ ਕੇ, ਵੰਨ ਸੁਵੰਨੇ ਗੀਤ ਲਾ ਕੇ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਮੇਲੇ 'ਚ ਦਰਸ਼ਨਾਂ ਲਈ ਆ ਰਹੇ ਆ?
ਬਾਬਾ ਜੀ, ਇਹ ਆਉਂਦੇ ਅਸੀਂ ਬਾਬੇ ਬੁੱਢਾ ਸਾਹਿਬ ਆ ਤੇ ਮਾੜੇ ਹੀ ਗਾਣੇ ਲੈ ਆਉਂਦੇ ਆ ਤੇ ਮਾੜੀਆਂ ਹੀ ਸ਼ੈਤਾਨੀਆਂ ਕਰਦੇ ਹੁੰਦੇ ਆ। ਸਾਡੀ ਪੀੜ੍ਹੀ ਇਹ ਕੰਮ ਕਰਦੀ ਆ।
ਕੀ ਕਹਿਣਾ ਚਾਹੁੰਦੇ ਜੇ ਇਹਨਾਂ ਦੇ ਮਾਪਿਆਂ ਨੂੰ, ਬਜ਼ੁਰਗਾਂ ਨੂੰ, ਇਹਨਾਂ ਨੇ ਵੀ ਇਹਨਾਂ ਨੂੰ ਘਰ?
ਮਹਾਰਾਜ ਦੇ ਚਰਨੀ ਲਾਓ, ਬਾਬਾ ਬੁੱਢਾ ਸਾਹਿਬ ਦੇ, Guru Granth Sahib ਤੋਂ ਜੋ ਮਿਲਣਾ ਮਾੜੇ ਕੰਮਾਂ ਤੋਂ ਨਹੀਂ ਮਿਲਣਾ। ਮਾੜੀ ਸਾਡੀ ਪੀੜ੍ਹੀ ਜਿਹੜੀ ਉਹ ਬਿਲਕੁਲ ਖਰਾਬ ਹੁੰਦੀ ਜਾਂਦੀ ਹੈ।
ਇਹ ਸਨ ਬਜ਼ੁਰਗ ਜਿਨ੍ਹਾਂ ਦਾ ਭਿੱਖੀਵਿੰਡ ਪਿੱਛੇ ਰਿਹਾਇਸ਼ ਹੈ ਔਰ ਦੱਸ ਰਹੇ ਆ ਕਿ ਦਿਹਾੜੀ ਕਰਕੇ ਉਹ ਆਪਣਾ ਗੁਜ਼ਾਰਾ ਕਰਦੇ ਪਰਿਵਾਰ ਦਾ। ਉਸ ਤੋਂ ਸਮਾਂ ਕੱਢ ਕੇ ਹੋਏ ਇਹ ਦੋਵੇਂ ਪਾਸੇ ਜਿਹੜਾ ਬੀੜ ਬਾਬਾ ਬੁੱਢਾ ਸਾਹਿਬ ਨੂੰ ਜਿਹੜਾ ਰਸਤਾ ਜਾਂਦਾ ਵਾ, ਤੁਸੀਂ ਵੇਖ ਸਕਦੇ ਜੇ ਕਿ ਇਹਨਾਂ ਦੋਨੋਂ ਪਾਸਿਆਂ ਨੂੰ ਸਾਈਡਾਂ ਤੇ ਇੱਕ ਝਾੜੂ ਝਾੜੂ ਨਾਲ ਸਵੇਰ ਤੋਂ ਲੈ ਕੇ ਔਰ ਕਹੀ ਦੇ ਨਾਲ ਲੈ ਕੇ ਇਹਨੂੰ ਅ, ਸਾਰਾ ਕਰਕੇ ਇੱਕ ਜਗ੍ਹਾ ਤੇ ਅ, ਇਕੱਠਾ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਇਹਨੂੰ ਤਾਂ ਕਿ ਸੰਗਤ ਜਿਹੜੀ ਆ ਗੁਰੂ ਘਰ ਆ ਰਹੀ ਆ ਉਹਨੂੰ ਇਹ ਮਾਹੌਲ ਸਾਫ਼ ਸੁਥਰਾ ਤੇ ਸੋਹਣਾ ਮਹਿਸੂਸ ਹੋਵੇ ਔਰ ਸੰਗਤ ਨੂੰ ਚੰਗਾ ਲੱਗੇ। ਔਰ ਇਹ ਅ, ਨੌਜਵਾਨ ਪੀੜ੍ਹੀ ਨੂੰ ਵੀ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਆ ਕਿ ਜਿਹੜੇ ਗੁਰੂ ਘਰ ਆ ਰਹੇ ਆ ਉਹ ਲੱਚਰਤਾ ਔਰ ਜਿਹੜੇ ਅ, ਨਸ਼ਾ ਰਹਿਤ ਹੋ ਕੇ ਇੱਥੇ ਡੀਜੇ ਨਾ ਲਾ ਕੇ ਜਾਣ, ਹੁੱਲੜਬਾਜ਼ੀ ਨਾ ਕਰਨ, ਉਹ ਗੁਰੂ ਘਰ ਆ ਕੇ ਖੁਸ਼ੀਆਂ ਪ੍ਰਾਪਤ ਕਰਨ ਔਰ ਗੁਰੂ ਨਾਲ ਜੁੜਨ। ਰਮਨ ਚਾਵਲਾ, Jagbani Tv, ਬੀੜ ਬਾਬਾ ਬੁੱਢਾ ਸਾਹਿਬ, ਰਮਨ, ਤਰਨ ਤਾਰਨ।